ਹੈਚਰੀ ਦਾ ਆਪਣਾ ਹੋ ਗਿਆ ਵੀ ਬੱਚਾ ਨਿਕਲਦਾ ਕਿਵੇਂ ਆ, ਹੈਚਰੀ ਕੀ ਚੀਜ਼ ਹੈ, ਹਨਾ, ਡਿਟੇਲ 'ਚ ਮੋਟਾ ਮੋਟਾ ਹੋ ਗਿਆ, ਤੁਸੀਂ ਇਹਨੂੰ ਸਮਝ ਸਕਦੇ ਹੋ। ਕਈ ਵੀਰਾਂ ਨੇ ਹੈਚਰੀ 'ਤੇ ਕੰਮ ਕਰਨਾ ਹੁੰਦਾ, ਕਈਆਂ ਨੇ ਪੋਲਟਰੀ 'ਤੇ ਕੰਮ, ਪਰ ਮੇਰੀ ਰਾਏ ਇਹ ਹੈ ਵੀ ਸਟਾਰਟਿੰਗ ਤੁਸੀਂ ਹੈਚਰੀ ਦਾ ਪੰਗਾ ਨਾ ਲਿਓ ਅਤੇ ਇਹ 'ਚ ਕਾਫੀ ਕੁਛ ਬਰੀਕੀ ਹੁੰਦੀ ਹੈ, ਕਾਫੀ ਕੁਛ ਦੇਖਣਾ ਪੈਂਦਾ। ਤੁਸੀਂ ਸਟਾਰਟਿੰਗ ਦੇ ਵਿੱਚ ਆਪਣਾ ਪੋਲਟਰੀ ਫਾਰਮ ਹੀ ਕਰਿਓ, ਉਹ ਤੁਹਾਡੇ 'ਤੇ ਵੀ ਤੁਸੀਂ ਬੋਇਲਰ ਦਾ ਕਰਨਾ ਕਿ ਲੇਅਰ ਦਾ ਕਰਨਾ। ਹੁਣ ਸਭ ਤੋਂ ਪਹਿਲਾਂ ਵੀ ਇਹ ਦੱਸੋ ਮੈਨੂੰ ਵੀ ਜਿਹੜਾ ਆਪਾਂ ਫਾਰਮ ਕਰਨਾ, ਸਭ ਤੋਂ ਪਹਿਲਾਂ ਉਹਦੇ ਲਈ ਕੀ ਚੀਜ਼ ਚੀਜ਼ ਜ਼ਰੂਰੀ ਹੈ? ਫਾਰਮ ਹੋਣਾ ਜ਼ਰੂਰੀ ਆ ਵੀ ਫਾਰਮ ਹੋਣਾ ਚਾਹੀਦਾ ਆਪਣਾ ਫਾਰਮ, ਯਾਨੀ ਕਿ ਜਿੱਥੇ ਆਪਾਂ ਬੱਚਾ ਰੱਖਣਾ ਲਿਆ ਕੇ, ਜਿੱਥੇ ਆਪਾਂ ਮੁਰਗੀਆਂ ਜਾਂ ਬੋਇਲਰ ਆਪਣਾ ਰੱਖਣਾ। ਉਹ ਹੁਣ ਆਪਾਂ ਦੋਨਾਂ 'ਤੇ ਪਹਿਲਾਂ ਕਰਾਂਗੇ ਫਾਰਮ 'ਤੇ ਗੱਲ, ਫਾਰਮ ਸਟਰਕਚਰ ਕਿਹੋ ਜਿਹਾ ਹੋਣਾ ਚਾਹੀਦਾ, ਕਿਵੇਂ ਹੋਣਾ ਚਾਹੀਦਾ, ਫਾਰਮ ਦੀ ਗੱਲ ਕਰਦੇ ਹਾਂ। ਫਿਰ ਆਪਾਂ ਲੇਅਰ ਅਤੇ ਬੋਇਲਰ ਦੇ ਵਿੱਚ ਡਿਫਰੈਂਸ ਦੱਸਾਂਗੇ ਤੁਹਾਨੂੰ ਵੀ ਤੁਹਾਨੂੰ ਕਿਹੜੇ 'ਚ ਕੰਮ, ਫਿਰ ਉਹ ਤੁਹਾਡੀ ਰਾਏ ਆ ਉਸ ਤੋਂ ਬਾਅਦ ਵੀ ਤੁਸੀਂ ਕਿਹੜੇ 'ਤੇ ਕੰਮ ਕਰਨਾ, ਬੋਇਲਰ 'ਤੇ ਕਰਨਾ ਕਿ ਲੇਅਰ 'ਤੇ ਕਰਨਾ, ਹੈ ਨਾ। ਫਾਰਮ ਦਾ ਕੀ ਹੋਣਾ ਚਾਹੀਦਾ? ਐਂ ਮੰਨ ਲਓ ਵੀ ਪੂਰਬ, ਪੱਛਮ, ਉੱਤਰ, ਦੱਖਣ। ਫਾਰਮ ਤੁਹਾਡਾ ਵੈਸੇ ਤਾਂ ਕੋਈ ਵੀ ਹੈ, ਚਾਹੇ ਉਹ ਮੱਝਾਂ ਗਾਵਾਂ ਦਾ ਫਾਰਮ ਹੈ, ਤਾਂ ਚਾਹੇ ਆਪਣਾ ਪੋਲਟਰੀ ਦਾ, ਚਾਹੇ ਗੋਟ ਦਾ, ਚਾਹੇ ਸੂਰਾਂ ਦਾ, ਕੋਈ ਵੀ ਹੈ, ਸਾਰੇ ਇਹੀ ਰਿਕਮੈਂਡ ਕਰਦੇ ਆ ਵੀ ਫਾਰਮ ਪੂਰਬ ਤੋਂ ਪੱਛਮ ਨੂੰ ਹੋਣਾ ਚਾਹੀਦਾ। ਪੂਰਬ ਤੋਂ ਪੱਛਮ ਦਾ ਕੀ ਮਤਲਬ ਹੈ? ਮੰਨ ਲਓ ਪੂਰਬ ਤੁਹਾਡਾ ਖੇਤ ਹੈਗਾ ਇੱਦਾਂ, ਤੁਹਾਡੇ ਪੂਰਬ ਇੱਧਰ ਹੈ ਖੂੰਜੇ 'ਚ, ਪੱਛਮ ਤੁਹਾਡੇ ਇੱਧਰ ਹੈ। ਹੁਣ ਤੁਸੀਂ ਐਂ ਫਾਰਮ ਤਾਂ ਪਾ ਨਹੀਂ ਸਕਦੇ, ਕਿਉਂਕਿ ਤੁਹਾਡੇ ਆ ਫਿਰ ਆਹ ਖੂੰਜਾ ਖਰਾਬ ਹੁੰਦਾ ਜਾਂ ਜਗ੍ਹਾ ਖਰਾਬ ਹੁੰਦੀ ਹੈ, ਤੁਹਾਨੂੰ ਜਗ੍ਹਾ ਦੀ ਪ੍ਰੋਬਲਮ ਆ ਸਕਦੀ ਹੈ, ਹੈ ਨਾ। ਤੁਹਾਡੇ ਕੋਲ ਜਗ੍ਹਾ ਹੀ ਉਨੀ ਹੋਵੇ ਵੀ ਇੱਦਾਂ ਨਹੀਂ ਪੈ ਸਕਦਾ, ਤਾਂ ਤੁਸੀਂ ਇੱਦਾਂ ਪਾ ਸਕਦੇ ਹੋ। ਇਹਦੇ 'ਚ ਥੋੜ੍ਹੇ ਬਹੁਤੇ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ। ਇਹ ਨਹੀਂ ਹੋਣਾ ਜਮਾਂ ਹੀ ਆਪਾਂ ਇਹਦੇ 'ਤੇ ਹੋ ਕੇ ਖੜ੍ਹ ਜਾਣਾ ਵੀ ਨਹੀਂ ਨਹੀਂ ਮੈਂ ਤਾਂ ਪੂਰਬ ਤੋਂ ਪੱਛਮ ਹੀ ਪਾਉਣਾ, ਇੱਦਾਂ ਹੀ ਪਾਉਣਾ, ਉਹ ਨਹੀਂ ਹੁੰਦਾ। ਵੀ ਜ਼ਰੂਰੀ ਨਹੀਂ ਵੀ ਆਪਾਂ ਪੂਰਬ ਤੋਂ ਪੱਛਮ ਹੀ ਪਾਉਣਾ, ਪਰ ਇਹ ਰਿਕਮੈਂਡ ਹੈ ਪੂਰਬ ਤੋਂ ਪੱਛਮ ਹੀ ਪਾਉਣਾ, ਇਹ ਜ਼ਰੂਰੀ ਹੈ। ਕਿਉਂਕਿ ਇਹਦਾ ਵਜ੍ਹਾ ਹੈਗੀ, ਕਿਉਂਕਿ ਪੂਰਬ ਤੋਂ ਪੱਛਮ ਪਾਉਣ ਦਾ ਮਤਲਬ ਇਹ ਹੁੰਦਾ ਵੀ ਬੱਚੇ ਲਈ ਜ਼ਿਆਦਾ ਗਰਮੀ, ਜਦੋਂ ਆਪਣਾ ਸੂਰਜ ਹੈ, ਹੈ ਨਾ, ਵੀ ਸਰਦੀਆਂ ਗਰਮੀ ਸੂਰਜ ਇੱਥੋਂ ਚੜ੍ਹਦਾ ਉੱਪਰ ਦੀ ਜਾਂਦਾ ਜ਼ਿਆਦਾਤਰ, ਉੱਪਰ ਦੀ ਆਊ, ਇਹਦੇ ਵਿੱਚ ਧੁੱਪ ਨਹੀਂ ਆਊਗੀ, ਜ਼ਿਆਦਾ ਹੀਟ ਸਟ੍ਰੈਸ ਨਹੀਂ ਆਊਗਾ ਬੱਚੇ ਨੂੰ। ਜੇ ਹੁਣ ਆਪਣਾ ਐਂ ਹੋਵੇ ਫਾਰਮ, ਮੰਨ ਲਓ ਐ ਲੋਟ ਇੱਧਰ ਨੂੰ ਸੂਰਜ ਇੱਥੋਂ ਚੜੂ, ਪਹਿਲਾਂ ਨਿਕਲਦਾ ਧੁੱਪ ਪੂਰੀ ਤੇਜ਼ ਧੁੱਪ ਹੀ ਹੁੰਦੀ ਅੱਜ ਕੱਲ੍ਹ ਗਰਮੀਆਂ 'ਚ ਤਾਂ ਨਿਕਲਣ ਸਾਰ ਸੂਰਜ ਦੀ, ਫਿਰ ਪੂਰੀ ਲਾਟ ਪਾਉਂਦਾ ਤੁਰਿਆ, ਉਹ ਮਾੜਾ ਜਿਹਾ ਥੋੜ੍ਹਾ ਟਾਈਮ ਵਿਚਾਲੇ ਉਹ ਫਿਰ ਇੱਥੇ ਆ ਜਾਊ ਸਾਈਡ 'ਤੇ, ਫਿਰ ਡੁੱਬਣ ਤੱਕ ਫਿਰ ਹੀਟ ਦੇਊਗਾ ਤੁਹਾਡੇ ਜਾਨਵਰ। ਇਸੇ ਲਈ ਪੂਰਬ ਤੋਂ ਪੱਛਮ ਰਿਕਮੈਂਡ ਕਰਿਆ ਜਾਂਦਾ। ਅਤੇ ਇੱਕ ਇਹਦੇ 'ਤੇ ਹਵਾ ਦੀ ਕ੍ਰੋਸਿੰਗ ਵਧੀਆ ਹੁੰਦੀ ਹੈ ਜੇ ਪੂਰਬ ਤੋਂ ਪੱਛਮ ਹੋਵੇ, ਹੈ ਨਾ।
ਸਿੱਧੀ ਜਾਨਵਰ ਨੂੰ ਹਵਾ ਨਹੀਂ ਲੱਗਦੀ, ਕਿਉਂਕਿ ਜ਼ਿਆਦਾਤਰ ਪੱਛੋਂ ਹਵਾ ਵਗਦੀ ਹੁੰਦੀ, ਸਿੱਧੀ ਨਹੀਂ ਵੱਜਦੀ ਫਿਰ ਜਾਨਵਰ ਦੇ ਵਿੱਚ। ਜੇ ਇੱਦਾਂ ਹੋਊ, ਪੱਛੋਂ ਤੋਂ ਹਵਾ ਵਗੂਗੀ, ਸਿੱਧੀ ਵਿੱਚ ਦੀ ਲੰਘੂਗੀ, ਸਿੱਧੀ ਜਾਨਵਰ ਨੂੰ ਵੱਜ ਸਕਦੀ ਆ। ਜ਼ਿਆਦਾ ਹਵਾ ਵੀ ਧੱਕਾ ਕਰ ਜਾਂਦੀ ਹੈ ਕਈ ਵਾਰੀ ਜਾਨਵਰ ਲਈ। ਪੂਰਬ ਤੋਂ ਪੱਛ ਹੋਣਾ ਚਾਹੀਦਾ, ਪਰ ਜ਼ਰੂਰੀ ਨਹੀਂ। ਜਿਵੇਂ ਮੈਂ ਇਹਦੇ ਵਿੱਚ ਤੁਹਾਨੂੰ ਦੱਸਿਆ ਵੀ ਤੁਸੀਂ ਐਂ ਖੂੰਜਾ ਬਦਲਣੇ ਆ, ਤਾਂ ਜੇ ਇੱਧਰ ਥੋੜ੍ਹਾ ਬਹੁਤ ਇੱਦਾਂ ਹੈਗਾ ਤੁਹਾਡਾ ਖੇਤ ਜਾਂ ਕੋਈ ਵੀ ਜਗ੍ਹਾ, ਤਾਂ ਇੱਦਾਂ ਤੁਸੀਂ ਪਾ ਸਕਦੇ ਹੋ, ਉਹਦੇ ਵਿੱਚ ਕੋਈ ਐਡੀ ਗੱਲ ਨਹੀਂ। ਹੁਣ ਕਿਵੇਂ ਆ ਪੂਰਬ ਤੋਂ ਪੱਛਮ? ਮੰਨ ਲਓ ਇਹ ਫਾਰਮ ਆ ਤੁਹਾਡਾ, ਇੱਧਰ ਵੈਂਟੀਲੇਸ਼ਨ ਯਾਨੀ ਕਿ ਜਾਲੀਆਂ ਲੱਗੀਆਂ ਹੋਣਗੀਆਂ, ਇੱਧਰ ਵੀ ਜਾਲੀਆਂ ਲੱਗੀਆਂ ਹੋਣਗੀਆਂ, ਜਾਲੀਦਾਰ ਹੋਊ ਸਾਰੀਆਂ। ਇੱਧਰੋਂ ਵੀ ਬੰਦ ਹੋਊ, ਇੱਧਰੋਂ ਵੀ ਬੰਦ ਹੋਊ ਤੁਹਾਡਾ ਫਾਰਮ। ਇੱਦਾਂ ਦੀ ਕ੍ਰੋਸਿੰਗ ਹੋਣੀ ਚਾਹੀਦੀ ਹੈ ਫਾਰਮ ਦੀ, ਠੀਕ ਹੈ ਜੀ। ਹਵਾ ਦੀ ਕ੍ਰੋਸਿੰਗ ਇੱਦਾਂ ਹੋਣੀ ਚਾਹੀਦੀ ਹੈ। ਚੌੜਾਈ ਇਹਦੀ ਜੇ ਤਾਂ ਤੁਸੀਂ ਇੱਦਾਂ ਰੱਖਣਾ ਵੀ ਕੁਦਰਤੀ ਹਵਾ 'ਤੇ ਰੱਖਣਾ ਹੈ ਨਾ, ਵੀ ਕੁਦਰਤੀ ਹਵਾ ਪਵੇ, ਇੱਧਰੋਂ ਇੱਧਰ ਲੰਘੇ। ਇਹ ਵੈਂਟੀਲੇਸ਼ਨ ਦਾ ਮਤਲਬ ਇਹ ਪਤਾ ਕੀ ਹੁੰਦਾ? ਇੱਕ ਅਮੋਨੀਆ ਗੈਸ ਗੈਸ ਹੁੰਦੀ ਹੈ, ਅਮੋਨੀਆ ਗੈਸ ਜੋ ਬਰਡ ਨੂੰ ਬਹੁਤ ਜ਼ਿਆਦਾ ਸਟ੍ਰੈਸ ਦਿੰਦੀ ਹੈ, ਬਿਮਾਰ ਕਰਦੀ ਹੈ, ਬਹੁਤ ਜ਼ਿਆਦਾ ਬਿਮਾਰੀਆਂ ਨੇ। ਤੁਸੀਂ ਬਹਿ ਕੇ ਦੇਖ ਲਿਓ, ਤੁਹਾਡਾ ਸਿਰ ਦਰਦ ਹੋਣ ਲੱਗ ਜੂਗਾ, ਥੱਲੇ ਬਹਿ ਕੇ ਦੇਖ ਲਿਓ। ਜੇ ਹਵਾ ਕ੍ਰਾਸ ਨਹੀਂ ਹੋਊ ਆਪਣੀ, ਤਾਂ ਅਮੋਨੀਆ ਗੈਸ ਇੰਨੀ ਬਣਦੀ ਹੈ, ਤੁਹਾਡਾ ਬਰਡ ਨੂੰ ਇੰਨੀ ਸਟ੍ਰੈਸ ਮਿਲੂ, ਤੁਹਾਡੇ ਬਰਡ ਦੀ ਬਹੁਤ ਜ਼ਿਆਦਾ ਮੋਰਟੈਲਿਟੀ ਵੱਧ ਸਕਦੀ ਹੈ ਅਮੋਨੀਆ ਗੈਸ ਨਾਲ। ਅਮੋਨੀਆ ਗੈਸ ਨੂੰ ਆਪਾਂ ਬਾਹਰ ਕੱਢਣਾ ਬਹੁਤ ਜ਼ਰੂਰੀ ਹੈ, ਇਸ ਲਈ ਆਪਾਂ ਵੈਂਟੀਲੇਸ਼ਨ ਹੀ ਰੱਖਦੇ ਹਾਂ, ਇਹ ਜ਼ਰੂਰੀ ਜ਼ਰੂਰੀ ਹੈ। ਤੀਹ ਫੁੱਟ ਦਾ ਮਤਲਬ ਇਹ ਹੁੰਦਾ ਵੀ ਇਹਦੇ ਵਿੱਚ ਸਹੀ ਵੈਂਟੀਲੇਸ਼ਨ ਹੁੰਦੀ ਹੈ, ਜ਼ਿਆਦਾ ਹਵਾ ਰੁਕਦੀ ਵੀ ਨਹੀਂ ਵਿਚਾਲੇ ਅਤੇ ਜ਼ਿਆਦਾ ਹਵਾ ਤੇਜ਼ ਵੀ ਨਹੀਂ ਆਉਂਦੀ। ਵੀ ਹੁਣ ਇੱਧਰੋਂ ਹਵਾ ਤੇਜ਼ ਆਈ ਅਤੇ ਇੱਕਦਮ ਹੀ ਲੰਘ ਗਈ, ਉਹ ਵੀ ਨਹੀਂ ਹੁੰਦਾ ਇਹਦੇ ਵਿੱਚ ਦੀ। ਜੇ ਨੇੜੇ ਹੋਊ, ਇੱਕਦਮ ਵਿੱਚ ਦੀ ਟੱਪ ਜੂਗੀ ਹਵਾ, ਉਹਨੇ ਵੀ ਨਹੀਂ ਕੁਛ ਕਰਨਾ। ਅਤੇ ਇੰਨਾ ਦੂਰੀ ਵੀ ਨਹੀਂ ਹੈਗੀ ਵੀ ਹਵਾ ਇੱਥੋਂ ਵੜੇ ਤਾਂ ਇੱਥੋਂ ਤੱਕ ਪਹੁੰਚ, ਇੱਧਰਲੇ ਤੱਕ ਪਹੁੰਚ ਵੀ ਨਾ ਸਕੇ, ਪਾਰ ਹੀ ਨਾ ਲੰਘੇ, ਹੈ ਨਾ। ਉਸ ਤਰ੍ਹਾਂ ਤੀਹ ਫੁੱਟ। ਅਤੇ ਲੰਬਾਈ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ, ਜਿੰਨੀ ਮਰਜ਼ੀ, ਤੁਹਾਡੀ ਜਿੰਨੀ ਇੱਛਾ ਹੈ ਬਰਡ ਦੇ ਮੁਤਾਬਕ। ਹੁਣ ਆਪਾਂ ਇਹ ਕਿਵੇਂ ਪਤਾ ਲੱਗੂ ਵੀ ਆਪਾਂ ਇੰਨੇ ਬਰਡ ਰੱਖਣੇ ਆ ਤਾਂ ਕਿੰਨੀ ਲੰਬਾਈ ਹੋਣੀ ਚਾਹੀਦੀ ਹੈ, ਹਨਾ? ਹੁਣ ਜਿਹਨੇ ਤਾਂ ਕਰਨਾ ਬੁਲਾਇਲਰ ਤੇ ਇੱਕ ਸਕੁਏਅਰ ਫਿਟ ਇੱਕ ਬੋਇਲਰ ਨੂੰ, ਲੇਅਰ ਯਾਨੀ ਕਿ ਅੰਡਿਆਂ ਵਾਲੀ ਮੁਰਗੀ ਨੂੰ ਦੋ ਸਕੁਏਅਰ ਫਿਟ ਇਹ ਜਗ੍ਹਾ ਚਾਹੀਦੀ ਹੈ। ਬਾਕੀ ਹੁਣ ਤੁਸੀਂ ਇਹਦੇ ਨਾਲ ਮਲਟੀਪਲਾਈ ਤੁਸੀਂ ਆਪ ਕਰ ਲਿਓ ਕਿੰਨੇ ਬਰਡ ਰੱਖਣੇ ਉਸ ਹਿਸਾਬ ਨਾਲ, ਕਿਉਂਕਿ ਬਲੈਲਰ ਨੂੰ ਘੱਟ ਜਗ੍ਹਾ ਚਾਹੀਦੀ ਹੁੰਦੀ ਹੈ ਅਤੇ ਲੇਅਰ ਨੂੰ, ਅੰਡਿਆਂ ਵਾਲੀ ਮੁਰਗੀ ਨੂੰ ਵੱਧ ਜਗ੍ਹਾ ਚਾਹੀਦੀ ਹੁੰਦੀ ਹੈ। ਇਹਦਾ ਤੁਸੀਂ ਇਹ ਕਰ ਸਕਦੇ ਹੋ।